ਲਓ ਜੀ, ਆਪਾਂ ਤੀਸਰੀ ਕਵਿਤਾ ਲੈ ਕੇ ਹਾਜ਼ਰ ਹਾਂ ਜੀ ਚੁੱਪ ਦੀ ਆਵਾਜ਼ ਦੇ ਵਿੱਚੋਂ। ਸ਼ਿਵ ਕੁਮਾਰ ਬਟਾਲਵੀ ਉਹਨਾਂ ਦੀ ਇਹ ਕਵਿਤਾ ਬਹੁਤ ਸੋਹਣੀ ਆ, ਇਹ ਔਰਤ ਜਾਤ। ਮਤਲਬ ਉਹ ਬਹੁਤ ਸਾਰਾ ਦਰਦ ਬਿਆਨ ਕੀਤਾ ਇਸ ਕਵਿਤਾ ਦੇ ਵਿੱਚ। ਇਹਦੇ ਵਿੱਚ ਲਫ਼ਜ਼ ਬਹੁਤ ਬਹੁਤ ਹੋਰ ਤਰ੍ਹਾਂ ਦੇ ਲਏ ਹੋਏ, ਮਤਲਬ ਡਿਕਸ਼ਨਰੀ ਦੇ ਵਿੱਚ ਇੱਦਾਂ ਦੇ ਲਫ਼ਜ਼ ਵੀ ਹੈਗੇ ਆ ਇਸ ਕਵਿਤਾ ਦੇ ਵਿੱਚ ਵੀ, ਡਿਕਸ਼ਨਰੀ ਦੇ ਵਿੱਚ ਵੀ, ਜਿਹੜੇ ਇਨਸਾਨ ਦੇ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਨਹੀਂ ਜ਼ਬਾਨ 'ਤੇ ਆਉਂਦੇ ਨਹੀਂ, ਕਿਉਂਕਿ ਬਹੁਤ ਜ਼ਿਆਦਾ ਡੂੰਘਿਆਈ ਵਾਲੇ ਸ਼ਬਦ ਆ ਇਹਦੇ ਵਿੱਚ। ਜਦੋਂ ਤੁਸੀਂ ਸੁਣੋਗੇ, ਤੁਹਾਨੂੰ ਲੱਗਣਾ ਪਤਾ ਕਿੰਨੇ ਕਿਵੇਂ ਦੇ ਸ਼ਬਦ ਯੂਜ਼ ਕੀਤੇ ਹੋਏ। ਪੀੜਾਂ ਦਾ ਛੰਨਣਾ ਸੋਗ ਦੀ ਕਬਰ, ਪਾਰੋ ਦਾ ਲੂਣਾ ਸੀਤਾ ਦਾ ਸਬਰ, ਆਦਮ ਦਾ ਦਮਨ ਮੌਤ ਦੀ ਫਿਜ਼ਰ, ਬੇਰੰਗ ਕਲੀ ਬੇਨੂਰ ਨਜ਼ਰ, ਮੁਰਦਾਸ ਫਿਜ਼ਾ ਮਾਯੂਸ ਅਬਰ, ਰਥ ਫੂਕ ਚਿਣਗ ਇੱਕ ਜੋਤ ਦਗਨ, ਇੱਕ ਹਵਸ ਚਿਖਾ ਇੱਕ ਹਿੱਸ ਕਫਨ, ਪ੍ਰੀਤ ਦੀ ਸਤੀ ਪਾਪਾਂ ਦਾ ਹਵਨ, ਚੁੱਪ ਸ਼ੂਨ ਖਿਲਾ ਸੁੰਨਸਾਨ ਗਗਨ। ਇਹ ਔਰਤ ਜਾਤ ਇਹ ਹਿਰਸ ਨਾਟੀ। ਨੀਰੋ ਦਾ ਜੁਮਲ ਦੈਂਤਾਂ ਦੀ ਬਲੀ, ਮਿੰਟੂ ਦੀ ਕਲਮ ਨਫ਼ਰਤ ਦੀ ਗਲੀ, ਮਿੰਟੋ ਦਾ ਕਲਮ ਨਫ਼ਰਤ ਦੀ ਗਲੀ, ਝਾਂਸੀ ਦਾ ਤਪਸ਼ ਚਿਤੌੜ ਦੀ ਬਲੀ, ਤਾਰਾ ਦਾ ਅਣਖ ਸੱਸੀ ਦਾ ਸੜਨ, ਦੰਮੀ ਦੀ ਤੜਫ ਘੜਿਆਂ ਦਾ ਤਰਨ, ਲੈਲਾ ਦਾ ਜਿਗਰ ਮਜਨੂੰ ਦਾ ਭਜਨ, ਵੇਦਾ ਦਾ ਕਰਮ ਮਨਸੂਰ ਮਰਨ, ਇਹ ਸੋਜ਼ ਤੜਫ ਇੱਕ ਮੀੜ ਤਰਬ। ਇਹ ਗੀਤ ਮੇਰਾ ਇਹ ਪ੍ਰੀਤ ਤੇਰੀ, ਇੱਕ ਔਰਤ ਜਾਤ ਹੈ ਹਿਰ ਨਾਟੀ। ਬਹੁਤ ਇੱਦਾਂ ਦੇ ਲਫ਼ਜ਼ ਆਮ ਆਮ ਜ਼ਬਾਨ 'ਤੇ ਆਉਂਦੇ ਨਹੀਂ, ਇਸ ਲਈ ਮੈਨੂੰ ਵੀ ਪੜ੍ਹਨ 'ਚ ਦਿੱਕਤ ਹੋਈ। ਤੁਸੀਂ ਵੀ ਇੱਕ ਵਾਰ ਇਹਦਾ PDF ਕੱਢ ਕੇ ਜ਼ਰੂਰ ਪੜ੍ਹ ਲਿਓ। ਸੋ ਧੰਨਵਾਦ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।